ਥੋੜਾ ਬੜਾ ਪਾਣੀ ਖਿੱਚਣ ਦੀ ਹੈ ਕਿ ਨਹੀਂ? ਉਹ ਪਾਣੀ ਥੋੜਾ ਟਾਈਮ ਲੱਗੂਗਾ।
ਦਵਾਈ ਦਾਰੂ ਦਈ ਗਏ ਪਰ ਅਜੇ ਕੋਈ
ਉਹ ਵੱਡੇ ਪੋਰੇ ਚਾਹੀਦੇ ਇੱਥੇ ਘੱਟੋ ਘੱਟ ਪੰਜ ਪੰਜ।
ਦਵਾਈ ਦਾਰੂ ਦੇ ਕੋਈ ਏਡੀ ਅਜੇ ਹੈ ਵੀ ਨਹੀਂ ਗੱਲ।
ਵੱਡੇ ਪੋਰੇ ਹੁੰਦੇ ਫਿਰ ਤੇ ਪਾਣੀ
ਨਾਰਮਲ ਟੂਬਾਂ
ਅਸੀਂ ਅਠਾਸੀ ਪਿੰਡੇ ਦੇ ਢਾਈ ਆ, ਅਠਾਸੀ ਵੇਲੇ ਨਹੀਂ
ਪੈਣੀ ਨਹੀਂ ਰੁਕਿਆ।
ਆ ਹੁਣ ਪੈਣੀ ਆ ਨਾ, ਹੁਣ ਪੈਣੀ। ਇਹਦੇ ਇਹ ਤੇ ਨਿਰਾ ਬਿਮਾਰੀ ਦਾ ਘਰ ਹੈ, ਤੁਹਾਨੂੰ ਪਤਾ ਸਮੈਲ ਆਉਣ ਡਿਆ ਪਈ ਆ।
ਉਹ ਚਲੋ ਲੋਕਾਂ ਨੇ ਪੂਰ ਮਾਰ ਕੇ ਸਾਡੇ ਵੀ ਦੋਵਾਂ ਕਿੱਲਿਆਂ ਚ ਉਹਦਾ ਦੋਵਾਂ ਕਿੱਲਿਆਂ ਚ ਪਾਣੀ ਵਗਣਾ।
ਤੇ ਡੰਗਰ ਬੱਛਾ
ਪਰ ਆਹ ਪਾਣੀ ਨਹੀਂ
ਡੰਗਰ ਕੋਈ ਕੋਈ ਮਰੇ ਵੀ ਆ।
ਹਾਂਜੀ ਭਾਜੀ, ਪਾਣੀ ਦਾ ਹੁਣ ਕੀ ਸਥਿਤੀ ਹੈ ਆਪਣੇ ਪਿੰਡ 'ਚ?
ਪਾਣੀ ਤੇ ਭਾਜੀ ਅਜੇ ਸਾਡੇ ਪਿੰਡ ਉਸੇ ਤਰ੍ਹਾਂ ਹੀ ਆ।
ਅੱਛਾ ਜੀ।
ਸਤਾਈ ਅਠਾਈ ਤਰੀਕ ਦਾ ਰਾਤ ਦਾ ਆਇਆ ਵਾ ਤੇ ਆ ਤੁਸੀਂ ਵੇਖ ਲਓ, ਆਪ ਹੀ ਵੇਖਣ ਡਏ ਜੇ ਤੁਹਾਡੇ ਸਾਹਮਣੇ ਪਾਣੀ ਅੱਜ ਫੇਰ ਪਾਣੀ ਚੜ੍ਹਨ ਡਿਆ। ਇਹਦੀ ਇੱਕੋ ਹੀ ਵਜ੍ਹਾ ਵਾ, ਸਾਡਾ ਗੁਰਦੁਆਰਾ ਸਾਹਿਬ ਵੀ ਖਰਾਬ ਹੋਇਆ ਤੇ ਪਾਣੀ ਅੰਦਰ ਗਿਆ ਵਾ। ਇੱਥੇ ਸੜਕ ਨੇ ਡਾਫ ਲਾਈ ਆ, ਤਿੰਨ ਤਿੰਨ ਚਾਰ ਚਾਰ ਫੁੱਟ ਸੜਕ ਉੱਚੀ ਆ, ਉਹਦੇ ਥੱਲੇ ਨਿਕਾਸੀ ਹੈ ਨਹੀਂ ਮਾਸਾ ਵੀ।
ਉਹ ਸੜਕ ਕਿਹੜੀ ਜਾਂਦੀ ਹੈ?
ਤੁਹਾਨੂੰ ਵਿਖਾ ਲਿਆਉਣੇ ਉੱਥੇ ਜਾ ਕੇ।
ਨਹੀਂ, ਉਹ ਕਿੱਧਰ ਨੂੰ?
ਲੱਖੂਵਾਲ ਤੋਂ ਜਸੜਾਂ ਨੂੰ, ਲੱਖੂਵਾਲ ਜਸੜਾਂ ਨੂੰ।
ਤੇ ਉਹਦਾ ਹੱਲ ਕੀ ਹੋ ਸਕਦਾ ਹੁਣ?
ਹੱਲ ਉਹਦੇ ਥੱਲੇ ਪੁਲੀਆਂ ਚਾਹੀਦੀਆਂ ਵੱਡੀਆਂ।
ਅੱਛਾ।
ਵੱਡੀਆਂ ਤਿੰਨ ਚਾਰ ਪੁਲੀਆਂ ਹੋਣ ਤੇ ਸਾਡੇ ਪਿੰਡ ਤੋਂ ਪਾਣੀ ਨਿਕਲ ਜੇ ਤੇ ਅਸੀਂ ਕਿਸੇ ਬੰਨੇ।
ਦੂਸਰੇ ਪਿੰਡ ਵਾਲੇ ਪਾਣੀ ਨਿਕਲਣ
ਹਾਂਜੀ ਸਾਡੇ ਪਿੰਡ ਵਾਲੇ ਹੀ ਆ।
ਹਾਂਜੀ ਹਾਂਜੀ ਅਗਲੇ ਬੰਨੇ
ਸਾਡੇ ਪਿੰਡ ਦੇ ਤੇ ਰੁੜਦੇ ਆ ਸਾਡੇ।
ਹਾਂਜੀ।
ਨਹੀਂ, ਤੁਸੀਂ ਇਹਦੇ ਬਾਰੇ ਕੋਈ ਆਪਣੇ ਦੱਸਿਆ ਕਿਸੇ ਨੂੰ, ਮੰਤਰੀ ਨੂੰ ਜਾਂ ਕਿਸੇ ਹੋਰ?
ਅਸੀਂ ਬੜੇ ਫੋਨ ਕੀਤੇ ਆ ਜੀ। ਅੱਜ ਪ੍ਰਸ਼ਾਸਨ ਥੋੜਾ ਪਹੁੰਚਿਆ, ਔਜਲਾ ਸਾਹਿਬ ਆਏ ਨੇ ਤੇ ਹੋਰ ਮੰਡੀ ਬੋਰਡ ਦੇ ਬੰਦੇ ਕੁਝ ਆਏ ਨੇ।
ਅੱਛਾ ਅੱਛਾ ਜੀ।
ਹਾਂਜੀ।
ਉਹਨਾਂ ਫਿਰ ਕੀ ਕਿਹਾ ਤੁਹਾਨੂੰ?
ਉਹਨਾਂ ਕਿਹਾ, ਸਾਨੂੰ ਇਹੋ ਆਸ਼ਵਾਸਨ ਦਵਾਇਆ ਕਿ ਪੁਲੀਆਂ ਪਾਵਾਂਗੇ।
ਕਦੋਂ ਤੱਕ?
ਆਂਦੇ ਇੱਕ ਦੋਵਾਂ ਦਿਨਾਂ ਤੱਕ ਪਾ ਦਿੰਦੇ।
ਜਦੋਂ ਤੱਕ ਨਹੀਂ?
ਹਾਂ, ਨਹੀਂ ਅਜੇ ਨਹੀਂ ਆਇਆ, ਕੋਈ ਨਹੀਂ ਆਇਆ।
ਆਏ ਨਹੀਂ ਤੁਹਾਡੇ ਪਿੰਡ?
ਉਹਨਾਂ ਨੇ ਉਹਨਾਂ ਨੂੰ ਪ੍ਰੋਬਲਮ ਪੁੱਛੀ, ਤੁਹਾਨੂੰ ਕੀ ਪ੍ਰੋਬਲਮ ਹੈ ਵੀ ਤੁਸੀਂ ਆਪਣਾ ਪਾਣੀ ਵੱਢਣ ਕਿਉਂ ਨਹੀਂ ਦਿੰਦੇ?
ਨਹੀਂ ਆਏ।
ਆਂਦੇ ਸਾਡਾ ਰਾਹ ਟੁੱਟਦਾ। ਆਂਦੇ ਉਹਨਾਂ ਆਖਿਆ ਵੀ ਰਾਹ ਜੇ ਟੁੱਟਦਾ ਤੇ ਮੈਂ ਪੁਲੀਆਂ ਪਹਿਲਾਂ ਪਵਾਉਂਗਾ ਤੇ ਫੇਰ ਤੁਹਾਡਾ ਰਾਹ ਚਾਲੂ ਕਰਕੇ।
ਇਹ ਕਿੰਨੇ ਕਿਹਾ?
ਔਜਲਾ ਸਾਹਿਬ ਨੇ। ਹਾਂਜੀ।
ਧਾਰੀਵਾਲ ਧਾਰੀਵਾਲ ਸਾਹਿਬ ਕੋਈ ਨਹੀਂ ਆਇਆ?
ਉਹ ਨਹੀਂ ਆਏ ਅਜੇ ਤੱਕ। ਨਾ।
ਬਾਕੀ ਇਹਨਾਂ ਦੇ ਜਿਨ੍ਹਾਂ ਦੇ ਘਰ 'ਚ ਪਾਣੀ ਵੜਿਆ ਪੁੱਛ
ਉਹਨਾਂ ਨਾਲ
ਜਦੋਂ ਪਾਣੀ ਵੜਿਆ ਤੇ ਉਦੋਂ ਤੁਸੀਂ ਫਿਰ ਕਿੱਥੇ ਗਏ?
ਉਦੋਂ ਅਸੀਂ ਆਹ ਪਾਣੀ ਆ ਗਿਆ, ਫਿਰ ਅਸੀਂ ਆਹ ਸਾਡਾ ਘਰ ਆ ਇੱਕ, ਸਾਡੇ ਜੇਠ ਦਾ ਘਰ ਆ, ਅਸੀਂ ਉਹਨਾਂ ਦੇ ਘਰ ਆ ਵੜੇ। ਉਹਨਾਂ ਨੇ ਸਾਨੂੰ ਪਾਣੀ ਦਵਾਇਆ ਤੇ ਉਹਦਾ ਸਾਡੇ ਬੱਚੇ ਸੀ ਛੋਟੇ ਛੋਟੇ, ਬੱਚਿਆਂ ਨੂੰ ਕਿਸੇ ਨੇ ਫੜਿਆ, ਸਿਰਫ ਸਾਡੇ ਕੋਲ ਕੁਛ ਨਹੀਂ ਫੜਿਆ ਗਿਆ ਵੇ।
ਪਾਣੀ ਇੱਕਦਮ ਹੀ ਆਇਆ ਕਿ?
ਹਾਂਜੀ, ਯਕਦਮ ਇਧਰੋਂ ਪਾਣੀ ਆ ਗਿਆ ਤੇ ਸਾਡੇ ਘਰਾਂ ਦਾ ਸਾਡਾ ਫਰਨੀਚਰ ਜਿਹੜਾ ਵਾ ਉਹ ਸਾਰਾ ਹੀ ਸਾਡਾ ਖਰਾਬ ਹੋ ਗਿਆ ਵਾ। ਮੇਰੀ ਨੂੰਹ ਦਾ ਫਰਨੀਚਰ ਆ ਵੀ ਖਰਾਬ ਹੋ ਗਿਆ, ਮੇਰਾ ਵੀ ਫਰਨੀਚਰ ਖਰਾਬ ਹੋ ਗਿਆ ਸਾਰਾ ਹੀ ਸਾਡਾ। ਤੇ ਸਾਡੇ ਕੋਲ ਲੀੜਾ ਕੱਪੜਾ ਵੀ ਜਿਹੜਾ ਉਹ ਵੀ ਨਹੀਂ ਸਾਡੇ ਕੋਲ ਸੁਰੱਖਿਅਤ।
ਅਸੀਂ ਜਿੰਨਾ ਕੁ ਸਮਾਨ ਸਾਡੇ ਕਾਬੂ ਆਇਆ ਨਾ, ਅਸੀਂ ਉਹਨਾਂ ਚੁੱਕ ਕੇ ਉੱਚੇ ਥਾਂ ਆਪਣੇ ਲੈ ਲੂ ਗਏ ਆ।
ਬਾਲ ਬੱਚਾ ਠੀਕ ਰਿਹਾ?
ਹਾਂਜੀ, ਬਾਲ ਬੱਚਾ ਠੀਕ ਰਿਹਾ।
ਤੇ ਕੋਈ ਰਾਸ਼ਨ ਪਾਣੀ ਕਿੱਦਾਂ ਹੁਣ?
ਪਾਣੀ ਆਉਂਦਾ ਤੁਹਾਡੇ ਕੋਲ?
ਰਾਸ਼ਨ ਪਾਣੀ ਵਾਧੂ ਆਉਂਦਾ ਜੀ।
ਇਹ ਵੀ ਗੱਲ ਹੈ ਵੀ ਵੇਖੋ ਇਧਰ ਨੂੰ ਕਰਕੇ ਵੀ ਸਾਡੇ ਬੂਹਿਆਂ ਦੇ ਗਾੜੀ ਡੰਗਰ ਜਿਹੜੇ ਮਰੇ ਹੋਏ ਨੇ ਤਾਂ ਸਾਨੂੰ ਬਹੁਤ ਜ਼ਿਆਦਾ ਗੁਰਦੁਆਰਾ ਸਾਹਿਬ ਦੇ ਨਾਲ ਡੰਗਰ ਲੱਗੇ ਹੋਏ ਨੇ।
ਗੁਰਦੁਆਰਾ ਸਾਹਿਬ ਦੇ ਨਾਲ ਲੱਗੇ
ਲੱਗੇ ਹੋਏ ਨਾਲ?
ਉਹ ਵੇਖੋ ਲੱਗੇ ਹੋਏ ਜੋ।
ਉਹ ਜਿਹੜੇ ਡੰਗਰ ਆ ਉਹ ਬਾਹਰੋਂ ਆਣ ਕੇ ਮ- ਅ, ਬਾਹਰ ਦੇ?
ਹਾਂਜੀ, ਬਾਹਰ ਦੇ ਰੋਡ ਤੇ ਆਏ ਨੇ।
ਬਾਹਰ ਦੇ ਰੁੜ ਕੇ ਆਏ ਆ।
ਹਾਂਜੀ, ਬਾਹਰ ਦੇ ਰੋਡ ਤੇ।
ਉਹਦੇ ਕਰਕੇ ਤੁਹਾਡੀ ਪ੍ਰੋਬਲਮ ਆ।
ਹਾਂਜੀ, ਇਹ ਤੇ ਬਿਮਾਰੀ ਫੈਲ ਜਾਣੀ ਹੈ ਜੀ ਥੋੜੇ ਦਿਨਾਂ ਹੋਰ ਰਹਿ ਗਿਆ ਦੋ ਚਾਰ ਦਸ
ਤੁਹਾਨੂੰ ਪਤਾ ਨਿੱਕੇ ਬੱਚੇ
ਬਹੁਤ ਬੁਰਾ ਹਾਲ ਆ।
ਭਾਜੀ, ਤੁਸੀਂ ਇਹ, ਮਾੜਾ ਜਿਹਾ ਦੱਸਿਆ ਨੀ ਤੁਸੀਂ ਫਿਰ ਪ੍ਰਸ਼ਾਸਨ ਨੂੰ ਕਿ ਇਹ ਡੰਗਰ ਰੁੜ ਕੇ ਆਏ, ਦੀ ਬਿਮਾਰੀ ਫੈਲ ਸਕਦੀ ਹੈ ਕੋਈ?
ਅੱਜ ਹੀ ਆ ਵੇਖ ਕੇ ਗਏ ਜੇ, ਅੱਜ ਦੱਸਿਆ ਉਹਨਾਂ ਨੂੰ।
ਅੱਜ ਹੀ ਆਏ ਸਾਡੇ ਕੋਲ ਅਸੀਂ ਤਾਂ
ਅੱਜ ਹੀ ਆਏ ਆ ਸਾਡੇ ਪਹਿਲੇ ਦਿਨ।
ਪਹਿਲੇ ਦਿਨ ਹੀ ਆਏ ਆ ਜੀ।
ਹਾਂਜੀ, ਅੱਜ ਮੇਰਾ ਖਿਆਲ ਉਹਨਾਂ ਨੂੰ ਡੀਸੀ ਮੈਡਮ
ਅੱਜ ਪਹਿਲਾ ਦਿਨ
ਜਦੋਂ ਦੀ ਹੜ੍ਹ ਦੀ ਸਥਿਤੀ ਚੱਲਣ ਦੀ ਉਸ ਤੋਂ ਅੱਜ ਹੀ ਆਏ ਆ।
ਹਾਂਜੀ, ਅੱਜ ਹੀ ਆਏ ਜੀ। ਉਹ ਵੀ ਉੱਤੋਂ ਉਹਨਾਂ ਨੂੰ ਬਾਰੇ ਡੀਸੀ ਮੈਡਮ ਨੇ ਕਿਹਾ ਤੇ ਫੇਰ ਉਹ ਆਏ ਅੱਜ ਵੇਖਣ, ਤੇ ਉਹ ਇਹੋ ਗੱਲ ਕਹਿ ਕੇ ਗਏ ਵੀ ਅਸੀਂ ਪੁਲੀਆਂ ਪਵਾ ਦਿੰਦੇ ਹਾਂ। ਹੁਣ ਵੇਖੋ ਕਦੋਂ।
ਪੁਲੀਆਂ ਪਾਉਣ ਦੀ ਗੱਲ ਕੀਤੀ ਕੋਈ ਆ, ਜ- ਜਿਹੜੇ ਡੰਗਰ ਰੁੜ ਕੇ ਆਉਂਦੇ ਇਹਦੇ ਬਾਰੇ ਕੀ ਗੱਲ?
ਇਹਨਾਂ ਦੀ ਕੋਈ ਗੱਲ ਨਹੀਂ ਆਈ।
ਉਹ ਮੰਡੀ ਬੋਰਡ ਦਾ ਮਹਿਕਮਾ ਹੈ।
ਮੰਡੀ ਬੋਰਡ ਦਾ ਇਹ ਉਹਨਾਂ ਦਾ ਸਿਰਫ ਕੰਮ ਇਹੋ ਵੀ ਪਾਣੀ ਆਂਦੇ ਕੱਢ ਦਾਂਗੇ।
ਉਹਦੇ ਪਹਿਲਾਂ ਪਾਣੀ ਨਿਕਲੂਗਾ ਤੇ ਫਿਰ
ਹਾਂਜੀ, ਡੰਗਰਾਂ ਦਾ ਫੇਰ ਹੀ ਆ ਨਾ।
ਡੰਗਰਾਂ ਡੰਗਰਾਂ ਪਊਗੀ ਉੱਤੇ ਜਾਂ
ਅਜੇ ਹੋਰ ਵੀ ਡੰਗਰ ਮਿਲ ਸਕਦੇ ਹਨਾ?
ਬਹੁਤ ਮਿਲ ਸਕਦੇ ਆ ਜੀ, ਅਜੇ ਤੇ ਬੜਾ ਪਾਣੀ ਬਹੁਤ ਜ਼ਿਆਦਾ, ਕੋਠਿਆਂ ਤੇ ਚੜ ਕੇ ਵੇਖੋ, ਤੁਹਾਨੂੰ ਪਾਣੀ ਦਾ ਆਪੇ ਪਤਾ ਲੱਗ ਜਾਣਾ। ਹਾਂਜੀ, ਇਹ ਪਿੰਡ ਇੱਥੇ ਅਠਾਸੀ ਚ ਨਹੀਂ ਪਾਣੀ ਚੜਿਆ ਜਿੱਥੇ ਉੱਥੇ ਐਤਕੀ ਪਾਣੀ ਚੜ ਗਿਆ।
ਸਿਰਫ ਉਹ ਸੜਕ ਸੜਕ ਦੀ।
ਤੁਸੀਂ ਹੁਣ ਮੰਗ ਮੰਗ ਕੀ ਕਰਦੇ ਜੀ ਹੁਣ?
ਵਜ੍ਹਾ ਸੜਕ। ਮੰਗ ਸਾਡੀ ਇਹੋ ਆ ਵੀ ਪੁਲੀਆਂ ਸਾਨੂੰ ਪਵਾ ਕੇ ਦਿੱਤੀਆਂ ਜਾਣ ਇੱਕ ਦੋਵਾਂ ਦਿਨਾਂ ਦੇ ਵਿੱਚ ਵਿੱਚ। ਅਸੀਂ ਕਹਿੰਦੇ ਵੀ ਅੱਜ ਹੀ ਪੈ ਜਾਣਾ, ਮ- ਤੁਹਾਡੇ ਸਾਹਮਣੇ ਸਮੈਲ ਕਿੰਨੀ ਮਾੜੀ ਆ।
ਹਾਂਜੀ ਹਾਂਜੀ ਬਿਲ- ਬਿਲਕੁਲ।
ਇਹ ਬਿਮਾਰੀ ਇੱਕ ਵਾਰੀ ਫੈਲ ਗਈ ਤੇ ਕਿੱਧਰ ਜਾਊ ਸਾਡਾ ਪਿੰਡ?
ਬਿਲਕੁਲ ਜੀ।
ਪਹਿਲੋਂ ਆਪਾਂ ਨੂੰ ਪਿੰਡ ਜ਼ਰੂਰੀ ਆ ਕਿ ਜਾਂ ਆਪਾਂ ਨੂੰ ਪੈਲੀਆਂ ਜ਼ਰੂਰੀ ਆ ਜਾਂ ਕੋਈ ਹੋਰ ਚੀਜ਼ ਜ਼ਰੂਰੀ ਆ?
ਬਿਲਕੁਲ।
ਬੇਟੀਆਂ ਮੇਰੀਆਂ ਕੱਚੇ ਸਾਡੇ ਕਮਰੇ ਆ ਦੋ ਹੈਗੇ ਆ, ਤੇ ਅਸੀਂ ਦੋਵੇਂ ਦਰਾਣੀ ਜਠਾਣੀ ਮਤਲਬ ਵੀ ਇੱਕ ਦੋ ਕਮਰਿਆਂ 'ਚ ਹੀ ਰਹਿੰਦੇ ਹੈਗੇ ਆ।
ਉਹਦੇ ਪੰਜ
ਅੱਛਾ।
ਹਾਂਜੀ, ਇਕੱਠੇ ਦੇ ਵਿਚਕਾਰ ਦੀ ਸਾਡੀ ਕੰਧ ਡਿੱਗੀ ਹੈਗੀ ਆ।
ਨਹੀਂ, ਹੁਣ ਉਹਦਾ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਹੋਇਆ ਜੇ, ਨੁਕਸਾਨ ਸੱਤਾਂ ਸੱਤਾਂ ਡਿੱਗੀਆਂ ਜੀ।
ਚੋਣ ਬੜਾ
ਸਮਾਨ ਤੇ ਆਮ ਰੋਡ ਗਿਆ ਵਾ, ਜਿਹੜਾ ਸਾਡੇ ਕੋਲ ਬਚਿਆ ਬਚਾ ਗਿਆ ਉਹਨਾਂ ਬਚਾ ਲਿਆ।
ਅਸੀਂ ਇੱਧਰ ਰਹਿਣ ਦੇ ਸਾਡੇ।
ਤੁਸੀਂ ਸਰਕਾਰ ਕੋ ਕੀ ਮੰਗ ਕਰਦੇ ਜੀ?
ਸਰਕਾਰ ਕੋ ਅਸੀਂ ਮੰਗ ਕਰਦੇ ਆ ਵੀ ਸਾਡੇ ਮਕਾਨ ਮਕੂਨ ਸਾਡੇ ਬਣਾਏ ਜਾਣ, ਹੋਰ ਸਾਨੂੰ ਉਹਨਾਂ ਕੀ ਦੇਣਾ, ਮਕਾਨ ਬਣਾਏ ਜਾਣ ਸਾਡੇ ਤੇ ਚਲੋ ਹੋਰ ਤਾਂ ਸਾਡਾ ਚਲੋ ਬਾਜ ਬਚਾਈ ਆ, ਬੱਚੇ ਠੀਕ ਠਾਕ ਆ, ਕੋਈ ਗੱਲ ਨਹੀਂ ਦੀ।
ਆ ਪਿੰਡ ਦੇ ਪਾਣੀ ਦਾ ਨਿਕਾਸ ਹੋਵੇ।
ਹਾਂਜੀ, ਪਿੰਡ ਦੇ ਪਾਣੀ ਦਾ ਨਿਕਾਸ।
ਹਾਂ, ਜ਼ਿਆਦਾ ਸਾਨੂੰ ਡਰ ਹੈ ਬਿਮਾਰੀਆਂ ਦਾ ਬਸ।
ਪਿੰਡ ਦਾ ਪਾਣੀ
ਬਿਮਾਰੀਆਂ ਬੱਚੇ ਨੂੰ।
ਬਸ।
ਰਹਿ ਜਾਂਦੇ ਨੇ।
ਹਾਂਜੀ,
ਪੱਠੇ ਪੁੱਠੇ ਖੜੀ ਦੇ ਨਾ ਡੰਗਰਾਂ ਵਾਸਤੇ ਅੱਗੇ।
ਡੰਗਰਾਂ ਦਾ ਚਾਰਾ ਉੱਥੇ ਬੰਦੇ ਵੀ ਫਸੇ
ਪਾਣੀ। ਮੇਰੇ ਵੀਰ, ਪਤਾ ਮੇਰੀ ਗੱਲ ਸੁਣੋ, ਜੇ ਜ਼ਰੂਰਤ ਪਵੇ ਫਿਰ ਪਾਣੀ 'ਚ ਜਾਓ, ਉਂਝ ਨਾ ਜਾਓ। ਕਿਉਂਕਿ ਪਾਣੀ ਤੇ ਠੰਡਾ ਹੋ ਗਿਆ ਪਾਣੀ, ਇਹਨੇ ਇਨਫੈਕਸ਼ਨ ਕਰਨੀ ਤੁਹਾਡੇ ਸਰੀਰ ਨੂੰ।
ਅੱਛਾ, ਇਹ ਕੜਾਹੇ 'ਚ ਹੀ ਆਪਣਾ ਆਉਂਦੇ।
ਹਾਂਜੀ। ਹੁਣ ਵੀ ਉਹ ਮੱਝ ਬਿਮਾਰ ਹੋ ਗਈ, ਉਹਦੇ ਲਈ ਦਵਾਈ ਲੈ ਕੇ ਗਏ।
ਦਵਾਈ ਲੈ ਕੇ ਗਏ, ਡੰਗਰ ਬਿਮਾਰ। ਓਹੋ।
ਇੱਕ ਗਾਂ ਬਿਮਾਰ ਹੋਈ ਨੂੰ ਅੱਜ ਪੰਜ ਸੱਤ ਦਿਨ ਹੋ ਗਏ ਨੇ।
ਜਦੋਂ ਦਾ ਪਾਣੀ ਆ।
ਭਾਜੀ ਆਜੋ।
ਪਾਣੀ ਬਾਰੇ ਦੱਸਦੇ ਸੀ ਨਾਲ ਬਿਮਾਰੀ ਦਾ ਪਾਣੀ ਲੈ ਰਹੇ ਫੇਰ ਜਾਣ ਲੱਗੇ ਹੁਣ।
ਭਾਜੀ ਦੱਸੋ,
ਭਾਜੀ ਅਸੀਂ ਤੇ ਆਨੇ ਵੀ ਅੱਜ ਹੀ ਸਾਡਾ ਮਸਲਾ ਹੱਲ ਹੋ ਜੇ। ਆਹ ਤੁਹਾਡੇ ਸਾਹਮਣੇ ਸਮੈਲ ਕਿੰਨੀ ਆਉਣ ਡਿਆ ਪਈ ਆ, ਬਿਮਾਰੀ ਫੈਲਣ ਦਾ ਖਤਰਾ ਵਾ। ਅਸੀਂ ਤੇ ਇਹੋ ਆਨੇ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਸਾਡੀਆਂ ਪੁਲੀਆਂ ਪਾ ਕੇ ਸਾਡਾ ਪਾਣੀ ਦਾ ਮਸਲਾ ਹੱਲ ਕੀਤਾ ਜਾਵੇ।
ਮਹਾਰਾਜ, ਜੇ ਦੋ ਤਿੰਨ ਦਿਨ ਤੱਕ ਨਹੀਂ ਮਸਲਾ ਹੱਲ ਹੁੰਦਾ ਤੇ ਫਿਰ?
ਫੇਰ ਨੁਕਸਾਨ ਹੋ ਸਕਦਾ ਸਾਰੇ ਪਿੰਡ ਨੂੰ, ਬਿਮਾਰੀ ਫੈਲ ਸਕਦੀ, ਕੋਈ ਭਿਆਨਕ ਬਿਮਾਰੀ ਫੈਲ ਗਈ ਤੇ ਅਸੀਂ ਕਿੱਧਰ ਜਾਵਾਂਗੇ ਸਾਰਾ ਪਿੰਡ।
ਇਹਦੇ ਤੁਹਾਡੇ ਪਿੰਡ ਜਿਹੜੇ ਲੋਕਾਂ ਦੀਆਂ ਮੱਝਾਂ ਰੁੜ ਕੇ ਆਈਆਂ, ਉਹ ਵੀ ਇੱਥੇ ਲੱਗੀਆਂ?
ਇੱਥੇ ਲੱਗੀਆਂ, ਗੁਰਦੁਆਰਾ ਸਾਹਿਬ ਦੇ ਨਾਲ ਲੱਗੀਆਂ, ਤੁਸੀਂ ਵੇਖ ਸਕਦੇ ਜੇ, ਮੌਕਾ ਵੇਖ ਸਕਦੇ ਜੇ। ਨਾ ਗੁਰਦੁਆਰੇ ਜਾਣ ਲਈ ਜਗ੍ਹਾ ਅਹ ਤੁਹਾਡੇ ਸਾਹਮਣੇ ਪਾਣੀ ਪਾਣੀ ਆ ਤੇ ਗਿਰਜੇ ਘਰ ਜਾਣ ਲਈ ਵੀ ਪਾਣੀ ਪਾਣੀ ਆ।
ਉਦੋਂ ਦਾ ਪ੍ਰਕਾਸ਼ ਨਹੀਂ ਆ ਮਹਾਰਾਜ।
ਆ ਜਿਹੜੇ ਕੜ- ਕੜਾਹੇ ਦੇ ਉੱਤੇ ਅਹ, ਤਰ ਕੇ ਆਉਂਦੇ, ਇਹ ਕ- ਕਿੱਧਰ ਗਏ ਸੀ?
ਇਹਨਾਂ ਦੇ ਡੇਰੇ ਆ ਜੀ ਉਧਰ ਬਾਹਰ ਬੈਕਾਂ ਨੇ।
ਅੱਛਾ।
ਉੱਥੋਂ ਆਉਣ ਡੇ, ਉਹ ਵੀ ਅੱਜ ਮੁੰਡੇ ਮੁੰਡੇ ਗਏ ਸੀ, ਹੈਲਪ ਕਰਾ ਕੇ ਆਏ ਉਹਨਾਂ ਨਾਲ, ਉਹਨਾਂ ਦੇ ਡੰਗਰ ਬਿਮਾਰ ਹੋ ਗਏ ਸੀ ਉੱਥੇ।
ਤੇ ਇਹ ਆਉਣ ਜਾਣਾ ਇਦਾਂ ਹੀ ਹੈ?
ਆ ਕੜਾਹੇ ਤੇ ਜੇ, ਕੋਈ ਸਾਨੂੰ ਬੇੜੀ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਕੁਛ ਨਹੀਂ ਸਾਡੇ ਕੋਲ ਹੈਗਾ ਉਦੋਂ ਦਾ।
ਅੱਛਾ।
ਹਾਂਜੀ।
ਹੁਣ ਦੇ ਆਉਂਦੀ ਬੜੀ। ਤੇ ਮੰਨ ਲਓ ਕੋਈ ਮੰਨ ਲਓ ਕੋਈ ਇਹ ਦੂਜਾ ਇਹ ਕੋਈ ਕੋਈ ਲੜ ਜੇ, ਕੋਈ ਇਦਾਂ ਦੇ ਕੋਈ ਹੋ ਵੀ ਸਕਦਾ?
ਲੜ ਸਕਦਾ ਭਾਜੀ, ਕੁਝ ਵੀ ਲੜ ਸਕਦਾ।
ਕੁਛ ਵੀ ਹੋ ਸਕਦਾ।
ਇੱਥੇ ਪੈੜੇਵਾਲ ਮੌਤ ਹੋਈ ਸਾਡੇ ਨਾਗੇ ਪਿੰਡ ਆ।
ਹਾਂਜੀ।
ਉੱਥੇ ਵੀ ਇੱਕ ਨੂੰ ਸੱਪ ਲੜ ਗਿਆ, ਇਦਾਂ ਹੀ ਲੜਿਆ ਵੀ।
ਅੱਛਾ।
ਤੇ ਚੀਜ਼ਾਂ ਰਾਤ ਨੂੰ ਨਿਕਲਦੀਆਂ ਸੱਪ ਤੇ ਅਸੀਂ ਇੱਥੇ ਆਮ ਹੀ ਵਹਿੰਦੇ ਫਿਰਦੇ ਆ, ਜਿੰਨੇ ਤੁਰੇ ਫਿਰਦੇ ਆ।
ਅੱਛਾ।
ਕਿਸੇ ਵੇਲੇ ਵੀ ਕੋਈ ਹਾਦਸਾ ਹੋ ਸਕਦਾ ਵਾ।
ਹੂੰ ਹੂੰ ਹੂੰ।
ਪਾਣੀ ਜਾਣ ਡਿਆ ਇਹਨੂੰ।
ਹਾਂਜੀ।
ਇਹ ਪਾਣੀ ਉਤਰਦਾ ਪਿਆ ਵਾ ਕਿ ਚੜਦਾ ਪਿਆ ਇਹ?
ਭਾਜੀ ਇਹ ਨਾ- ਅੱਜ ਚੜ੍ਹਨ ਨਹੀਂ ਡਿਆ ਜੇ।
ਅੱਛਾ।
ਉਤਰਿਆ ਨਹੀਂ ਪਾਣੀ।
ਅਜੇ ਚੜ੍ਹਨ ਡਿਆ।
ਉਸੇ ਤਰ੍ਹਾਂ ਹੀ ਉੱਥੇ ਜਾ ਕੇ ਤੁਸੀਂ ਵੇਖ ਸਕਦੇ ਜੇ, ਸੜਕ ਨੇ ਡੱਕਿਆ ਪਾਣੀ ਨੂੰ, ਉੱਤੋਂ ਦੀ ਜਿੰਨਾ ਕੁ ਪਾਣੀ ਦਾ ਆਪਣਾ ਜ਼ੋਰ ਪਿਆ ਉਹਨੇ ਉਨੀ ਕੁ ਭੰਨੀ ਹੈ ਸੜਕ ਤੇ ਤੁਰਿਆ ਜਾਣ ਡਿਆ ਪਾਣੀ। ਉਧਰਲੇ ਅਗਲੇ ਬੰਨੇ ਝੋਨਿਆਂ 'ਚ ਬਿਲਕੁਲ ਪਾਣੀ ਹੈ ਨਹੀਂ ਹੈ, ਚਾਰ ਚਾਰ ਫੁੱਟ ਡੂੰਘੇ ਉਹ ਝੋਨੇ ਆ, ਕੋਈ ਪਾ- ਉੱਥੇ ਪਾਣੀ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ।
ਠੀਕ ਹੈ।
ਹਾਂਜੀ, ਇੱਧਰ ਦੋ ਢਾਈ ਸੌ ਕਿੱਲਾ ਨੁਕਸਾਨ ਹੋ ਗਿਆ ਸਾਰਾ, ਜਿਹੜਾ ਸ਼ਾਟ ਵੇਖ ਲਓ ਤੁਸੀਂ।
ਫਸਲ ਫਸਲ ਸਾਰੀ ਮਰ ਗਈ।
ਹਾਂਜੀ, ਮਰ ਗਈ ਆ। ਅਸੀਂ ਤੇ ਇਹੋ ਆਨੇ ਵੀ ਫਸਲ ਤੇ ਜਿਹੜੀ ਮਰ ਗਈ ਮਰ ਗਈ, ਸਾਡੇ ਕਿ ਜਾਨੀ ਮਾਲੀ ਨੁਕਸਾਨ ਨੁਕਸਾਨ ਹੋਰ ਨਾ ਕੋਈ ਪਿੰਡ ਦਾ ਹੋਵੇ।
ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਕਿ ਛੇਤੀ ਤੋਂ ਛੇਤੀ ਸਾਡਾ ਇਹ ਮਸਲਾ ਹੱਲ ਹੋਣਾ ਚਾਹੀਦਾ ਵਾ ਤੇ ਅਸੀਂ ਬਹੁਤ ਧੰਨਵਾਦੀ ਹੋਵਾਂਗੇ।
ਬਿਲਕੁਲ ਜੀ।
ਦਵਾਈ ਦੇ ਆਏ?
ਅੱਛਾ, ਅਹ, ਤੁਸੀਂ
ਦੱਸੋ ਸਾਰੀ ਗੱਲ ਵੀ। ਓਏ ਆ ਫੜੋ।
ਤੁਸੀਂ ਫੜ ਲਓ, ਤੁਸੀਂ ਫੜ ਲਓ, ਕੋਈ ਗੱਲ ਨਹੀਂ। ਤੁਸੀਂ ਫੜ ਕੇ ਰੱਖ ਲਓ, ਕੋਈ ਗੱਲ ਨਹੀਂ, ਇੱਦਾਂ ਆਵਾਜ਼ ਨਹੀਂ। ਅਹ, ਅੱਛਾ ਵੀ ਅਮ,
ਦੱਸੋ ਸਹੀ ਸਹੀ ਜਿੱਥੇ ਦਵਾਈ ਕਿਹਨੂੰ ਦੇ ਕੇ ਆਏ?
ਕਿੱਧਰੋਂ ਆਏ ਤੁਸੀਂ?
ਕਿੰਨਾ ਦਾ ਡੰਗਰ ਬਿਮਾਰ ਹੋਇਆ ਉੱਥੇ ਬਾਹਰ? ਕਿਸੇ ਦਾ ਡੰਗਰ ਆਂਦਾ ਬਿਮਾਰ, ਦੱਸੋ ਤਾਂ।
ਜਰਨੇ ਦਾ ਪਿੱਛੇ ਮਾਰ ਗਈ।
ਤੇ ਇਦਾਂ ਹੀ ਜਾਂਦੇ ਜੇ ਤੁਸੀਂ ਉਦੋਂ ਦਾ ਕੋਈ ਡਰ ਖਤਰਾ ਨਹੀਂ ਲੱਗਦਾ ਤੁਹਾਨੂੰ ਵੀ ਰਾਹ ਦੇ ਵਿੱਚ ਕੋਈ ਸੱਪ?
ਹਾਂ।
ਤੇ ਹੁਣ ਤੁਸੀਂ ਕੀ ਮੰਗ ਕੀ ਪ੍ਰਸ਼ਾਸਨ ਕੋ ਤੁਸੀਂ ਕੀ ਮੰਗ ਕਰਦੇ? ਨੌਜਵਾਨ ਸਾਰੀ ਪੀੜ੍ਹੀ ਹੈਗੀ ਜੇ ਤੁਸੀਂ।
ਅਸੀਂ ਤੇ ਪਾਣੀ ਦਾ ਹੀ ਕਰਦੇ ਆਂ ਜੀ, ਉਹ ਅੱਗੋਂ ਬੰਨਦਾ ਰਹੇ।
ਉਹ ਜਿਹੜਾ ਸੜਕ ਵਾਲਾ ਆ।
ਪਾਣੀ ਕੇ ਪਾਸੇ ਨਿਕਲ ਜੇਗਾ ਇਹਦਾ, ਫਿਰ ਇਦਾਂ ਹੀ ਵੱਧਦਾ ਹੀ ਜਾਣ ਡਿਆ, ਪਿੱਛੋਂ ਪਾਣੀ ਆਈ ਜਾਂਦਾ, ਇੱਥੇ ਰੁਕਿਆ।
ਠੀਕ ਹੈ, ਠੀਕ ਹੈ। ਕਿਹੜਾ ਪਿੰਡ ਆਪਣਾ ਭਾਜੀ?
ਆਪਣਾ ਲੱਖੂਵਾਲ ਜੀ ਪਿੰਡ।
ਆਪਣੇ ਡੇਰੇ ਆ?
ਡੇਰੇ ਜੀ ਆਪਣੇ ਇੱਧਰ ਅਹ, ਇੱਥੋਂ ਪਿੰਡੋਂ ਬਾਹਰ।
ਤੇ ਕੀ ਹਾਲ ਚਾਲ ਹੈ ਆਪਣੇ ਪਿੰਡ ਡੇਰੇ?
ਆਹ ਹਾਲ ਵੇਖ ਲਓ ਤੁਹਾਡੇ ਸਾਹਮਣੇ ਜੇ ਪਾਣੀ ਜੇ ਆ, ਇੱਥੋਂ ਲੰਘਣਾ ਬੜਾ ਮੁਸ਼ਕਲ ਜੀ ਸਾਨੂੰ।
ਅੱਛਾ ਜੀ।
ਤੇ ਪਾਣੀ ਥਾਣੀ ਫੇਰੇ ਆ ਜੇ ਪਾਣੀ ਥਾਣੀ ਲੰਘ ਕੇ ਆਏ, ਮੇਰੇ ਜੀ ਸਾਰੇ ਉੱਧਰ ਬੈਠੇ ਆ, ਆਪਣੇ ਅੱਠ ਨੌ ਘਰ ਆ ਉੱਧਰ।
ਅੱਛਾ ਜੀ।
ਤੇ ਇੱਥੋਂ ਪਾਣੀ ਤੋਂ ਲੰਘਣਾ ਬੜਾ ਮੁਸ਼ਕਲ ਜਿੱਥੋਂ।
ਤੇ ਇਹ ਪਾਣੀ ਦਾ ਮਸਲਾ ਕਿੱਦਾਂ ਹੱਲ ਹੋਊਗਾ ਜੀ?
ਪਾਣੀ ਦਾ ਉਹ ਸੜਕ ਬਣੀ ਜੇ ਅਗਲੇ ਪਾਸੇ ਇੱਕ।
ਅੱਛਾ ਜੀ।
ਉਹਨੇ ਸੜਕ ਨੇ ਸਾਰੀ ਆਪ ਨੂੰ ਡਾਕ ਲਾਈ ਇੱਥੋਂ ਪਾਣੀ ਦੀ, ਤੇ ਉਹਦੇ ਉਹਦੇ ਕਰਕੇ ਆਪਣਾ ਸਾਰਾ ਲੰਘਣ ਦੀ ਬੜੀ ਇੱਧਰੋਂ ਮੁਸ਼ਕਲ ਹੁੰਦੀ ਹੈ।
ਠੀਕ ਹੈ, ਠੀਕ ਹੈ।
ਹਾਂਜੀ।
ਸਾਰੇ ਆਪਣੇ ਪਿੰਡ ਨੂੰ ਹੋ ਰਹੀ ਆ?
ਸਾਰੇ ਪਿੰਡ ਨੂੰ ਹੀ ਇਹ ਮਤਲਬ ਤੁਹਾਡੇ ਸਾਹਮਣੇ ਜੇ ਆ ਹੋਰ ਤੋਂ ਦੋਵਾਂ ਤਿੰਨਾਂ ਦਿਨਾਂ ਨੂੰ ਖਲੋ ਜਾਓ ਇੱਥੋਂ, ਤੁਹਾਨੂੰ ਆਪੇ।
ਜਿਸ ਤਰ੍ਹਾਂ ਹੁਣ ਤੁਸੀਂ ਡੇਰੇ ਤੇ ਰਹਿੰਦੇ ਜੇ ਤੇ ਉੱਥੇ ਤੁਹਾਨੂੰ ਅਹ, ਇਹਦੀ ਸਮੈਲ ਨਹੀਂ ਆ ਰਹੀ?
ਸਮੈਲ ਆਉਣ ਲੱਗ ਪਈ ਜਿਹਦੇ ਇੱਥੋਂ ਲੰਘਣਾ ਬੜਾ ਮੁਸ਼ਕਲ ਹੋ ਗਿਆ ਨੂੰ ਤੁਹਾਡੇ ਸਾਹਮਣੇ ਜਿੱਥੇ ਅਮ, ਦੂਜਾ ਕੜਾਹੇ ਰੱਖੇ ਆ ਨਾ।
ਲਾਈਟ ਦਾ ਕੀ ਪ੍ਰਬੰਧ ਹੈ ਇੱਥੇ?
ਲਾਈਟ ਕੋਈ ਵੀ ਨਹੀਂ ਹੈਗੀ, ਜਨਰੇਟਰ ਹੈਗੇ ਆ ਤੇ ਇਨਵੇਟਰ ਇਨਵਰਟਰ ਹੈਗੇ ਅੱਠ ਨੌ ਦਿਨ ਹੋ ਗਏ, ਇਨਵੇਟਰ ਵੀ ਡੈੱਡ ਹੋ ਗਏ ਹੁਣ।
ਤੇ ਕਿੱਦਾਂ ਰਾਤ ਫਿਰ ਕਿੱਦਾਂ
ਉਹ ਤੁਹਾਡੇ ਸਾਹਮਣੇ ਔਖੀ ਜੇ ਹੁਣ ਰਾਤ ਤੇ ਇਦਾਂ ਹੀ ਜੇ। ਹਾਂਜੀ।
ਕੀ ਮੰਗ?
ਨੁਕਸਾਨ ਹੋਣ ਵਾਲਾ ਹੋ ਗਿਆ ਵਾ।
ਹਾਂਜੀ।
ਤੇ ਉਹ ਤਾਂ ਹੁਣ ਚਲੋ ਜੋ ਹੋਣਾ ਹੀ ਉਹ ਰੱਬ ਦੇ ਹੱਥ ਆ, ਤੇ ਬਾਕੀ ਸਾਨੂੰ ਇਹ ਸਾਡਾ ਲੰਘਣ ਲੁੰਘਣ ਦਾ ਰਾਹ- ਇੱਥੋਂ ਰਾਹ ਸਹੀ ਹੋ ਜੇ, ਸਾਨੂੰ ਪਿੰਡ ਦਾ ਸਾਡਾ ਕਨੈਕਸ਼ਨ ਟੁੱਟਾ ਸਾਰਾ। ਹੁਣ ਮੈਨੂੰ ਅੱਜ ਇੱਕ ਤਕਰੀਬਨ ਮੈਨੂੰ ਛੇ ਦਿਨ ਹੋ ਗਏ ਪਿੰਡ ਆਏ ਨੂੰ।
ਹਾਂਜੀ।
ਤੇ ਮੈਂ ਤੋਂ ਡੇਰੇ ਨਹੀਂ ਜਾਇਆ ਜਾਂਦਿਆ। ਮੈਂ ਅੱਜ ਸਵੇਰੇ ਗਿਆ, ਪਾਣੀ ਦਾ ਥੋੜਾ ਘੜਿਆ, ਉਹਨਾਂ ਕੜਾਹੇ ਲਿਆਂਦੇ ਸੀ ਨਾਲ ਦੇ ਨੇ, ਉਹ ਤੁਹਾਡੇ ਸਾਹਮਣੇ ਕੜਾਹੇ ਪਏ ਇੱਥੇ, ਤੇ ਉਹਦੇ ਵਿੱਚੋਂ ਲੰਘ ਕੇ ਬਹਾ ਕੇ ਤੇ ਫਿਰ ਖੜਿਆ ਮੈਂ, ਠੀਕ ਨਹੀਂ ਤੇ ਬੋਟ ਰਾਹੀਂ ਮੈਨੂੰ ਛੇ ਦਿਨ ਹੋ ਗਏ ਅੱਜ ਪਿੰਡ ਆਏ ਨੂੰ, ਤੇ ਮੇਰੇ ਸਾਰੇ ਜੀ ਉਧਰ ਆ ਜੇ ਘਰ ਦੇ, ਮੇਰੇ ਡੰਗਰ ਡੁੰਗਰਾਂ ਦਾ ਸਾਰਾ ਉਧਰ ਹੀ ਆ ਜੋ ਕੁਛ ਆ। ਸਾਡੇ ਅੱਠ ਨੌ ਘਰ ਆ ਉੱਥੇ ਇਕੱਠੇ, ਤੇ ਬਾਕੀ ਸਾਰੇ ਘਰ ਦੇ ਸਾਡੇ ਉਧਰ ਆ।
ਠੀਕ ਹੈ ਜੀ।
ਹਾਂਜੀ।
ਭੈਣ ਜੀ, ਕਿਹੜਾ ਪਿੰਡ ਆਪਣਾ? ਅੱਛਾ, ਤੇ ਕੀ ਪ੍ਰੋਬਲਮ ਹੈ ਤੁਹਾਨੂੰ ਆਉਂਦੀ ਆ ਜੀ ਹੁਣ?
ਇਸ ਲਈ ਮੂੰਹ ਟੱਕੇ ਕਿ ਸਾਡੇ ਨਾ ਮੁਸ਼ਕ ਬੜੀ ਆਉਂਦੀ ਹੈ ਪਾਣੀ ਦੀ, ਤੇ ਡੰਗਰ ਡੰਗਰ ਰੁੜ ਕੇ ਆਉਂਦੇ ਆ, ਤੇ ਨਿਆਣੇ ਬਿਮਾਰ ਹੁੰਦੇ ਆ।
ਅੱਛਾ।
ਇਸ ਵਜ੍ਹਾ ਦਾ ਕਰਕੇ ਸਾਡੇ ਘਰਾਂ 'ਚ ਪਾਣੀ ਜਾਂਦੇ ਆ, ਤੇ ਇਹ ਘਰਾਂ 'ਚ ਅੰਦਰ ਵੜ ਗਏ ਪਾਣੀ, ਤੇ ਤਰੇੜਾਂ ਵੀ ਪੈ ਗਈਆਂ ਤੇ ਉਧਰ ਕੋਠੇ ਵੀ ਚੋਂਦੇ ਆ। ਇੰਨੀ ਬੁਰੀ ਹਾਲਤ ਹੈ ਕਿ ਹੱਦੋਂ ਬਾਰੀ ਸਾਡੀ ਬੁਰੀ ਹਾਲਤ ਹੋਣ ਰਹੀ ਆ।
ਤੇ ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਕਰਦੇ ਕਰਦੇ ਵੀ ਮਾ- ਪਾਣੀ ਦਾ ਰਾਹ ਦਿੱਤਾ ਜਾਵੇ,
ਵਿੱਚ ਡੰਗਰ ਰੋੜ ਰੋੜ ਆਉਂਦੇ, ਬੱਚੇ ਆ ਨਿਕਲ ਕੇ।
ਪਾਣੀ ਦਾ ਰਾਹ ਦਿੱਤਾ ਜਾਵੇ।
ਸਾਡੀ ਇਹੋ ਮੰਗ ਹੈ ਕਿ
ਤੇ ਘਰਾਂ ਦੇ ਹਾਲਾਤ ਬਦਲੇ ਜਾਣ ਸਾਡੇ, ਸਾਡੇ ਘਰਾਂ ਦੇ ਹਾਲਾਤ ਬਦਲੇ ਜਾਣ ਤੇ ਇਹ ਥਾਂ ਦੇ ਹੁਆਰੇ ਤੇ ਚੱਲ ਸਾਡੀ ਕੱਠ- ਕੋਠੀ ਦੇ ਸੱਤਾ ਬਦਲੀਆਂ ਜਾਣ।
ਹਾਂਜੀ।
ਤੇ ਹੋਰ ਨਹੀਂ ਅਸੀਂ ਇਹਦੇ ਵੀ ਮੰਗ ਕਰਦੇ ਵੀ ਸਾਨੂੰ ਇੰਨਾ ਹੀ ਬੜਾ ਸਾਡੇ ਘਰ ਦੇ ਸੱਤਾ ਬਦਲੇ ਜਾਣ, ਜਿੱਦਾਂ ਬੁਰੇ ਹਾਲਾਤ ਸਾਡੇ ਆ।
ਨਿਆਣੇ ਵੀ ਡਿੱਗ ਸਕਦੇ,
ਬੱਚੇ ਵੀ ਦੇਖ ਸਕਦੇ ਆ।
ਠੀਕ ਹੈ।
ਡੰਗਰ।
ਬੜੇ ਬੜੇ ਤੇ ਸਾਡੇ ਘਰਾਂ 'ਚ ਪਾਣੀ ਖਲਾਉਂਦੇ ਆ, ਇਹ ਲੋਕਾਂ ਦੇ ਘਰਾਂ ਵਿੱਚ ਰਹਿਣ ਡਏ ਆ।
ਸਕਦੇ ਜੇ ਸਾਰੇ ਤੁਹਾਨੂੰ ਪਾਣੀ ਪਾਣੀ ਦਿਖਣਾ ਜਿੱਥੇ ਵੇਖੋਗੇ। ਘੱਟੋ ਘੱਟ ਵੀ ਇਹ ਤਿੰਨ ਚਾਰ ਸੌ ਕਿੱਲਾ ਸਾਡੇ ਪਿੰਡ ਦੀ ਜ਼ਮੀਨ ਦਾ ਨੁਕਸਾਨ ਹੋ ਗਿਆ।
ਉਹ ਵਾਲੇ ਘਰ ਹੈ, ਉਹਨਾਂ ਦਾ ਰਸਤਾ ਕਿਹੜਾ?
ਉਹਨਾਂ ਨੂੰ ਰਸਤਾ ਇੱਥੋਂ ਜਾਂਦਾ ਜੀ, ਆ ਥੱਲਿਓਂ ਇੱਕ ਪੁਲ ਕੜਾਏ ਥਾਣੀ ਆਉਣ ਡੇ ਮੁੰਡੇ।
ਜਿੱਧਰੋਂ ਕੜਾਏ ਥਾਣੀ ਆਉਂਦੇ,
ਹਾਂਜੀ, ਉਹ ਘਰਾਂ 'ਚ ਪਾਣੀ ਵੜਿਆ ਜੀ, ਉਹਨਾਂ ਦੀਆਂ ਪਲੇਟਾਂ ਵੀ ਉਖੜ ਗਈਆਂ। ਉਹ ਜਿਹੜਾ ਤੁਹਾਨੂੰ ਦਿਖਦਾ ਝੂਮ ਕਰਕੇ ਥੋੜਾ ਲਾਗੇ ਲੈ ਆਇਓ, ਉਹ ਸਾਰੇ ਘਰਾਂ 'ਚ ਪਾਣੀ ਵੜਿਆ।
ਹਾਂਜੀ ਹਾਂਜੀ
ਉਹਨਾਂ ਦਾ ਬਰਾਂਡਾ ਇੱਕ ਦਾ ਡਿੱਗ ਪਿਆ ਮਗਰੋਂ ਡੰਗਰਾਂ ਡੰਗਰਾਂ ਵਾਲਾ।
ਅੱਛਾ ਜੀ।
ਬਜ਼ੁਰਗ ਦਾ ਅੱਗੇ ਵੀ ਉਹਦਾ ਨੁਕਸਾਨ ਹੋ ਗਿਆ। ਇੱਕ ਵਾਰੀ ਅੱਗ ਲੱਗ ਗਈ, ਐਤਕੀ ਪਾਣੀ ਆ ਗਿਆ, ਪਾਣੀ ਨੇ ਸੁੱਟਤਾ ਉਹਦਾ ਬਰਾਂਡਾ। ਤੇ ਆਹ ਵੇਖ ਸਕਦੇ ਜੇ ਤੁਸੀਂ ਐ ਨੂੰ ਜਿੰਨੇ ਐ ਨੂੰ ਮਾਰੋ ਸ਼ਾਟ ਗਾੜੀ, ਬਸ ਉਹ ਢੇੜ ਸਾਡੀ ਵੱਜੀ ਆ ਤੇ ਸੜਕ ਵੱਜੀ ਆ।
ਗੰਦਾ ਹੋ ਗਿਆ ਨਾ?
ਹਾਂਜੀ, ਪਾਣੀ ਗੰਦਾ ਹੋ ਗਿਆ।
ਪਹਿਲਾਂ ਸਾਫ਼ ਸੀ।
ਤੇ ਭਾਜੀ ਇਹ ਪਾਣੀ ਦਾ ਮਸਲਾ ਉਹੀ ਹੀ ਹੈ ਫਿਰ, ਉਦਾਂ ਹੀ ਹੱਲ ਹੋਊਗਾ?
ਬਸ ਭਾਜੀ ਉਦਾਂ ਹੀ ਹੱਲ ਹੋਊਗਾ। ਜਿਹੜਾ ਇੱਕ ਇੱਥੋਂ ਲੰਘਦੀ ਪੁਰਾਣੀ ਸੱਕੀ, ਇਹ ਪੁਰਾਣੀ ਸੱਕੀ ਨੇ ਆਪੇ ਆਪਣਾ ਓਨਾ ਪਾਣੀ ਜਿੰਨਾ ਇਹਦੇ ਚ ਜਾਂਦਾ ਨਾ ਓਨਾ ਇਹਨੇ ਖਿੱਚ ਲੈਣਾ ਵਾ।
ਹਾਂਜੀ,
ਜਿਹੜਾ ਆ ਪੇੜ ਨੂੰ ਪਾਣੀ ਲੱਗਾ ਨਾ, ਇਹ ਸਾਰਾ ਪਾਣੀ ਹੁਣ ਨੂੰ ਨਿਕਲਣਾ। ਅਸੀਂ ਕਹਿੰਦੇ ਵੀ ਪੁਲੀਆਂ ਛੇਤੀ ਪੈ ਗਏ, ਸਾਡਾ ਮਸਲਾ ਹੱਲ ਹੋ ਜੇ। ਅਸੀਂ ਤੇ ਬਿਮਾਰੀ ਤੋਂ ਡਰਨ ਦੇ ਆ ਸਾਰਾ ਪਿੰਡ। ਝੋਨਾ ਤੇ ਜਿਹੜਾ ਮਰਨ ਵਾਲਾ ਸੀ ਉਹ ਮਰ ਗਿਆ ਤੇ ਫਸਲ ਗਈ। ਅਸੀਂ ਆਨੇ ਵੀ ਜਾਨੀ ਕੋਈ ਜਾਨੀ ਨੁਕਸਾਨ ਨਾ ਹੋ ਜੇ।
ਔਜਲਾ ਸਾਹਿਬ ਤੁਹਾਨੂੰ ਵਿਸ਼ਵਾਸ ਦਵਾ ਕੇ ਗਏ ਨੇ?
ਵਿਸ਼ਵਾਸ ਤੇ ਸਾਰੇ ਵੇਖੋ ਜੀ ਦਵਾਈ ਜਾਣ ਡੇ, ਜਿੰਨਾ ਚਿਰ ਕੋਈ ਮਸਲਾ ਹੱਲ ਨਹੀਂ ਹੁੰਦਾ ਉਹਨਾਂ ਚਿਰ ਅਸੀਂ ਕੀ ਕਹਿ ਸਕਦੇ।
ਜੇ ਮੰਨ ਲਓ ਦੋ ਚਾਰ ਦਿਨ ਏਦਾਂ ਨਿਕਲਦਾ ਵਾ, ਪਾਣੀ ਨਹੀਂ ਨਿਕਲਦਾ, ਫਿਰ ਤੇ ਕੋਈ ਬਿਮਾਰੀ ਫੈਲਣ ਦਾ ਡਰ ਆ ਭਾਜੀ?
ਹਾਂਜੀ, ਭਾਜੀ ਤਾਂ ਅਸੀਂ ਆਪ ਆ ਜਦੋਂ ਦੇ ਆਏ ਜੇ, ਤੁਹਾਡੇ ਸਾਹਮਣੇ ਸਮੈਲ ਵੇਖੋ ਕਿੱਦਾਂ ਆਉਣ ਡਈ ਆ।
ਹਾਂ, ਬਿਲਕੁਲ ਖਲੋਤਾ
ਤੇ ਅਸੀਂ ਤੇ ਰਹਿਣਾ ਹੀ ਇੱਥੇ ਆ ਤੇ ਬਿਮਾਰੀ ਬਿਲਕੁਲ ਫੈਲ ਸਕਦੀ ਆ ਕਿ ਹੰਡਰਡ ਪਰਸੈਂਟ ਜੇ ਕੱਲ ਤੱਕ ਪਾਣੀ ਦਾ ਮਸਲਾ ਨਾ ਹੱਲ ਹੋਇਆ ਤੇ ਬਿਮਾਰੀ ਫੈਲਣੀ ਫੈਲਣੀ ਹੈ।
ਗੁਰਦੁਆਰਾ ਸਾਹਿਬ ਵੀ ਪਾਠ ਨਹੀਂ ਹੁੰਦਾ ਹੋਣਾ ਭਾਜੀ?
ਹਾਂਜੀ ਭਾਜੀ, ਪਾਠ ਨਹੀਂ ਹੋਇਆ, ਦਸ ਦਿਨ ਹੋ ਗਏ ਆ। ਜਿੱਦਾਂ ਦਾ ਅਠਾਈ ਤਰੀਕ ਦਾ ਆਇਆ ਪਾਣੀ, ਉਦੋਂ ਬਾਅਦ ਪਾਠ ਨਹੀਂ ਹੋਇਆ, ਨਾ ਗਿਰਜੇ ਘਰ ਹੀ ਕਿਸੇ ਕੋ ਦੂਜੀ ਬਰਾਦਰੀ ਕੋ ਜਾਇਆ ਗਿਆ।
ਗਿਆ ਨਾ ਭਾਜੀ ਪਾਣੀ ਜਿੱਥੇ ਹਾਲ ਹੋਣਾ ਸਾਡਾ।
ਹਾਂਜੀ, ਥੱਲੇ ਗਿਆ ਪਰ ਅੰਦਰ ਨਹੀਂ ਵੜਿਆ। ਗੁਰੂ ਘਰ ਪ੍ਰਕਾਸ਼ ਹੈ ਨਾ ਜਿੱਥੇ, ਉੱਥੇ ਨਹੀਂ ਗਿਆ, ਥੱਲੇ ਥੱਲੇ ਮਤਲਬ ਰਹਿ ਗਿਆ। ਬਾਕੀ ਡੰਗਰ ਰੁੜ ਕੇ ਤੁਹਾਡੇ ਸਾਹਮਣੇ ਉਹਦੇ ਨਾਲ ਲੱਗੇ ਆ ਗੁਰਦੁਆਰਾ ਸਾਹਿਬ ਦੇ। ਇਹ ਅਸੀਂ ਆਨੇ ਆ ਵੀ ਛੇਤੀ ਤੋਂ ਛੇਤੀ ਸਾਡਾ ਮਸਲਾ ਹੱਲ ਹੋ ਜੇ ਤੇ ਸਾਨੂੰ ਹੋਰ ਕੋਈ ਨਹੀਂ ਚਾਹੀਦਾ।
ਭਾਜੀ
ਰਾਤ ਨੂੰ ਸਾਢੇ ਦੋ ਤਿੰਨ ਵਜੇ ਪਾਣੀ ਆ ਗਿਆ ਸੀ ਸਵੇਰੇ ਸਵਖਤੇ ਜੇ, ਤੇ ਅੱਜ ਮੇਰਾ ਖਿਆਲ ਪੰਜ ਛੇ ਤਰੀਕ ਹੋ ਗਈ ਆ, ਪਾਣੀ ਉਦਾਂ ਦਾ ਉਦਾਂ ਹੀ ਆ। ਗੁਰਦੁਆਰਾ ਸਾਹਿਬ ਨਹੀਂ ਜਾਇਆ ਜਾਣ ਡਿਆ ਤੇ ਆਹ ਜਿਹੜੇ ਇੱਧਰ ਡੇਰੇ ਆ ਬਾਹਰ, ਉਹਨਾਂ ਨੂੰ ਵੀ ਜਾਣਾ ਬਹੁਤ ਮੁਸ਼ਕਲ ਹੋਇਆ ਪਿਆ ਵਾ। ਤੇ ਇਸ ਮਸਲੇ 'ਚ ਅਸੀਂ ਪ੍ਰਸ਼ਾਸਨ ਨੂੰ ਮਿਲੇ ਹਾਂ ਤੇ ਧਾਰੀਵਾਲ ਸਾਹਿਬ ਨੂੰ ਮਿਲੇ ਹਾਂ। ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡਾ ਛੇਤੀ ਤੋਂ ਛੇਤੀ ਅਸੀਂ ਮਸਲਾ ਹੱਲ ਕਰਕੇ ਇਹ ਪਾਣੀ ਕਢਾਵਾਂਗੇ। ਧਾਰੀਵਾਲ ਸਾਹਿਬ ਬਿਜੀ ਰਹੇ ਬੜੇ ਦਿਨ, ਕਿਉਂਕਿ ਉਹ ਹੜ੍ਹਾਂ ਹੜ੍ਹ ਹੜ੍ਹਾਂ ਦਾ ਕਰਕੇ ਪਿੰਡਾਂ ਪਿੰਡੋਂ ਪਿੰਡੀ ਜਾਣ ਡਏ ਸੀ ਤੇ ਚਲੋ ਉਹਨਾਂ ਮਿਹਨਤ ਬਥੇਰੀ ਕਰਨ ਡਏ, ਉਹ ਵੀ ਬੜਾ ਉਹਨਾਂ ਸਾਥ ਦਿੱਤਾ ਵਾ। ਤੇ ਜੇ ਸਾਡਾ ਵੀ ਆ ਮਸਲਾ ਹੱਲ ਕਰਵਾ ਦੇਣ ਛੇਤੀ ਤੇ ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਹੋਵਾਂਗੇ। ਸਾਨੂੰ ਭਰੋਸਾ ਪੂਰਾ ਧਾਰੀਵਾਲ ਸਾਹਿਬ ਤੇ ਕਿ ਉਹ ਸਾਡਾ ਮਸਲਾ ਹੱਲ ਕਰਨਗੇ ਤੇ ਪਾਣੀ ਸਾਡਾ ਛੇਤੀ ਇੱਥੋਂ ਕਢਾਉਣਗੇ। ਗੰਦਗੀ ਫੈਲਣ ਡਈ ਆ, ਜਾਨਵਰ ਰੋੜ ਰੋੜ ਆਉਣ ਡੇ ਆ, ਆਹ ਨਾਲ ਲੱਗੇ ਆ, ਸਮੈਲ ਬਹੁਤ ਮਾੜੀ ਆਉਣ ਡਈ ਆ ਤੇ ਕੋਈ ਨਾ ਕੋਈ ਭਿਆਨਕ ਬਿਮਾਰੀ ਲੱਗਣ ਦਾ ਵੀ ਖਦਸ਼ਾ ਵਾ ਸਾਨੂੰ। ਇਸ ਕਰਕੇ ਅਸੀਂ ਛੇਤੀ ਤੋਂ ਛੇਤੀ ਆਨੇ ਵੀ ਸਾਡਾ ਮਸਲਾ ਹੱਲ ਹੋਵੇ।